ਮੈਂ ਸਮਝਦਾ ਕਿ ਅੱਜ ਜਿਹੜਾ ਇੱਕ ਇਤਿਹਾਸ ਮਸੀਹ ਭਾਈਚਾਰੇ ਵੱਲੋਂ ਰਚਿਆ ਗਿਆ ਆ, ਕਿਉਂਕਿ ਇਸ ਮੀਟਿੰਗ ਦੇ ਅੰਦਰ ਜਿੰਨੇ ਸਮੁੱਚੇ ਸਾਡੇ ਸਮਾਜਿਕ ਕਾਰਜਕਰਤਾ, ਸਾਡੇ ਜਿਹੜੇ ਆ ਪੋਲੀਟੀਕਲ ਜਿਹੜੇ ਸਾਡੇ ਲੀਡਰਸ਼ਿਪ ਆ, ਔਰ ਵਿਸ਼ੇਸ਼ ਤੌਰ ਤੇ ਮੈਂ ਧੰਨਵਾਦ ਕਰਦਾ ਹਾਂ ਸਾਡੀ ਧਾਰਮਿਕ ਲੌਬੀ ਦਾ, ਜਿਹਦੇ ਵਿੱਚ ਬਹੁਤ ਵੱਡੇ ਵੱਡੀਆਂ ਜਿਹੜੇ ਧਾਰਮਿਕ ਸ਼ਖਸੀਅਤਾਂ, ਬਿਸ਼ਪ ਸਾਹਿਬਾਨ, ਫਾਦਰ ਸਾਹਿਬਾਨ, ਪਾਸਟਰ ਸਾਹਿਬਾਨ, ਸਾਲਵੇਸ਼ਨ ਆਰਮੀ ਦੇ ਸਾਡੇ ਮੇਜਰ ਸਾਹਿਬਾਨ ਔਰ ਸਮੁੱਚੀ ਲੀਡਰਸ਼ਿਪ ਜਿਹੜੀ ਹੈ ਅੱਜ ਇੱਕ ਪਲੇਟਫਾਰਮ ਤੇ ਖੜੀ ਹੈ। ਮੈਂ ਸਮਝਦਾ ਇਹ ਸਾਰੀ ਸਾਡੀ ਧਾਰਮਿਕ ਲੌਬੀ ਔਰ ਸਮਾਜਿਕ ਲੌਬੀ ਔਰ ਰਾਜਨੀਤਿਕ ਲੌਬੀ ਦਾ ਇੱਕ ਮੰਚ ਤੇ ਆ ਹੀ ਜਾਣਾ, ਇਹ ਸਾਡਾ ਜਿੱਤ ਦਾ ਸੰਕੇਤ ਆ। ਔਰ ਮੈਂ ਦੱਸਣਾ ਚਾਹੁੰਦਾ ਕਿ ਸੈਮੂਅਲ ਸੋਨੀ ਜੀ ਇੱਕ ਬਹੁਤ ਹੀ ਅੱਛੀ ਸ਼ਖਸੀਅਤ ਹੈ ਔਰ ਬਹੁਤ ਹੀ ਭਲੇ ਮਾਨਸ ਇਨਸਾਨ ਨੇ, ਜਿਹੜੇ ਗਰੀਬਾਂ ਦੀ ਆਵਾਜ਼ ਜਿਹੜੀ ਹੈ ਉਹ ਲੋਕ ਸਭਾ ਦੇ ਵਿੱਚ ਜਾ ਕੇ ਚੁੱਕਣਗੇ। ਔਰ ਇਹ ਜਿਹੜੇ ਸੈਮੂਅਲ ਸੋਨੀ ਜੀ ਹੈ, ਇਹ ਸਿਰਫ ਮਸੀਹ ਭਾਈਚਾਰੇ ਦੇ ਨਹੀਂ, ਬਲਕਿ ਸਾਡੇ ਪਿਆਰੇ ਵਾਲਮੀਕ ਭਾਈਚਾਰੇ ਦੇ, ਸਾਡੇ ਮਜ਼ਹਬੀ ਸਿੱਖ ਭਾਈਚਾਰੇ ਦੇ, ਹਿੰਦੂ ਭਾਈਚਾਰੇ ਦੇ, ਮੁਸਲਿਮ ਭਾਈਚਾਰੇ ਦੇ, ਸਿੱਖ ਭਾਈਚਾਰੇ ਦੇ, ਸਾਰੇ ਭਾਈਚਾਰਿਆਂ ਦੇ ਜਿਹੜੇ ਨੇ ਇਹ ਜਿਹੜੇ ਆ ਨੁਮਾਇੰਦੇ ਬਣ ਕੇ ਲੋਕ ਸਭਾ ਦੇ ਅੰਦਰ ਹਰੇਕ ਗਰੀਬ ਵਰਗ ਦੀ, ਹਰੇਕ ਜਿਹੜੇ ਆ ਵਪਾਰੀ ਵਰਗ ਦੀ, ਹਰੇਕ ਦੀ ਆਵਾਜ਼ ਨੂੰ ਬੁਲੰਦ ਕਰਨ ਵਿੱਚ ਆਪਣਾ ਅਹਿਮ ਯੋਗਦਾਨ ਪਾਉਣਗੇ। ਔਰ ਸਾਡੀ ਧਾਰਮਿਕ ਲੌਬੀ ਔਰ ਸਮੁੱਚੇ ਭਾਈਚਾਰੇ ਅੱਜ ਪੂਰੇ ਯਤਨਸ਼ੀਲ ਨੇ ਕਿ ਇੱਕ ਇਮਾਨਦਾਰ ਜਿਹੜਾ ਕੈਂਡੀਡੇਟ ਹੈ ਸੈਮੂਅਲ ਸੋਨੀ, ਇਹਨੂੰ ਤਗੜੀ ਜਿੱਤ ਦੇ ਨਾਲ ਲੀਡ ਦਿਲਾ ਕੇ ਆ ਲੋਕ ਸਭਾ ਦੇ ਜਿਹੜੇ ਆ ਦਰਵਾਜ਼ੇ ਦੇ ਅੰਦਰ ਪ੍ਰਵੇਸ਼ ਕਰਵਾਇਆ ਜਾਵੇ।
ਅੱਜ ਧਾਰੀਵਾਲ ਦੇ ਵਿੱਚ ਲਿਟਲ ਫਲਾਵਰ ਚਰਚ ਦੇ ਵਿੱਚ ਅੱਜ ਇੱਕ ਮੀਟਿੰਗ ਜਿਹੜੀ ਆਰਗੇਨਾਈਜ਼ ਕੀਤੀ ਗਈ, ਉਹ ਮੀਟਿੰਗ ਆਰਗੇਨਾਈਜ਼ ਸਾਡੀ ਸਾਰੀ ਸਮੁੱਚੀ ਧਾਰਮਿਕ ਲੀਡਰਸ਼ਿਪ ਵੱਲੋਂ ਕੀਤੀ ਗਈ ਹੈ, ਜਿਸ ਦੇ ਵਿੱਚ ਸਰਬਸੰਮਤੀ ਨਾਲ ਇਹ ਫੈਸਲਾ ਹੋਇਆ ਕਿ ਸੈਮੂਅਲ ਸੋਨੀ ਜੀ ਜਿਹੜੇ ਆ, ਉਹ ਘੱਟ ਗਿਣਤੀਆਂ ਦੇ ਕੈਂਡੀਡੇਟ ਹੋਣਗੇ ਗੁਰਦਾਸਪੁਰ ਤੋਂ।
ਸਰ, ਲੋਕ ਸਭਾ ਚੋਣਾਂ ਨੂੰ ਲੈ ਕੇ ਕਿੱਦਾਂ ਸੰਗਠਿਤ ਕਰੋਗੇ ਆਪਣੇ ਸਮਾਜ ਨੂੰ?
ਸਮਾਜ ਆਲਰੇਡੀ ਸੰਗਠਿਤ ਆ, ਸਮਾਜ ਪਹਿਲਾਂ ਤੋਂ ਹੀ ਸੰਗਠਿਤ ਆ, ਸਾਰਾ ਸਮਾਜ ਅਵੇਅਰ ਆ, ਕਿਉਂਕਿ ਅਸੀਂ 21ਵੀਂ ਸਦੀ ਦੇ ਵਿੱਚ ਡਿਜੀਟਲ ਯੁੱਗ ਦੇ ਵਿੱਚ ਰਹਿ ਰਹੇ ਤੇ ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਆ। ਸਿਰਫ ਇੱਕ ਇਨੀਸ਼ੀਏਟਿਵ ਲੈਣਾ ਹੁੰਦਾ, ਉਹ ਇਨੀਸ਼ੀਏਟਿਵ ਜਿਹੜਾ ਅੱਜ ਸਰਬਸੰਮਤੀ ਦੇ ਨਾਲ ਲੈ ਲਿਆ ਗਿਆ, ਜਿਸ ਨੂੰ ਸਭ ਨੇ ਪ੍ਰਵਾਨ ਕੀਤਾ। ਔਰ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਹੋ ਰਹੀ ਆ ਕਿ ਇਸ ਵਾਰ ਦਾ ਜਿਹੜਾ ਇਹ ਇਲੈਕਸ਼ਨ ਆ ਗੁਰਦਾਸਪੁਰ ਦਾ, ਬੜਾ ਇਤਿਹਾਸਕ ਹੋਏਗਾ ਔਰ ਇਹ ਨਤੀਜੇ ਜਿਹੜੇ ਆਉਣਗੇ, ਇਹ ਸਾਰਿਆਂ ਨੂੰ ਬੜੇ ਪ੍ਰਭਾਵਿਤ ਕਰਨਗੇ।
ਸਰ, ਕੀ ਅਸੀਂ ਕਹਿ ਸਕਦੇ ਹਾਂ ਕਿ ਅਗਲੇ ਦਿਨਾਂ ਦੇ ਵਿੱਚ ਲਾਰੈਂਸ ਚੌਧਰੀ ਜੀ ਔਰ ਉਹਨਾਂ ਦੀ ਪਾਰਟੀ ਵੱਲੋਂ ਸਮੁੱਚੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਜਿਹੜਾ ਵਾ ਉਹ ਸੈਮੂਅਲ ਸੋਨੀ ਜੀ ਲਈ ਪ੍ਰਚਾਰ ਵੀ ਕੀਤਾ ਜਾਏਗਾ?
ਨਹੀਂ, ਇੱਥੇ ਪਰਸਨਲ ਤੇ ਗੱਲ ਹੀ ਨਹੀਂ ਹੁਣ ਰਹਿ ਗਈ। ਜਦੋਂ ਸਾਡੇ ਧਾਰਮਿਕ ਲੀਡਰਸ਼ਿਪ ਦੀ ਸਾਡੇ ਤੇ ਹੱਥ ਆ ਗਿਆ, ਕਿਉਂਕਿ ਧਰਮ ਬਿਨਾਂ ਨਾ ਰਾਜ ਚੱਲੇ, ਰਾਜ ਬਿਨਾਂ ਸਭ ਦਲੇ ਮਿਲੇ। ਜਦੋਂ ਧਰਮ ਦੀ ਗੱਲ ਆ ਗਈ ਤਾਂ ਫਿਰ ਹੁਣ ਗੱਲ ਹੀ ਖਤਮ ਹੋ ਗਈ ਨਿੱਜੀ। ਇੱਥੇ ਅਸੀਂ ਤਾਂ ਬਹੁਤ ਛੋਟੇ ਰਹਿ ਜਾਂਦੇ ਹਾਂ। ਤਾਂ ਸਾਡਾ ਇਹ ਵਿਸ਼ਵਾਸ ਆ ਕਿ ਅੱਜ ਇੱਥੇ ਪਰਮੇਸ਼ਵਰ ਦੀ ਬੜੀ ਕਿਰਪਾ ਸੀ ਔਰ ਜਿਹੜਾ ਇਨੀਸ਼ੀਏਟਿਵ ਲਿਆ ਗਿਆ, ਉਹਨੂੰ ਨਾ ਸਿਰਫ ਸਾਡੇ ਲੋਕ ਕ੍ਰਿਸਚਨ ਹੀ ਐਕਸੈਪਟ ਕਰਨਗੇ, ਬਲਕਿ ਸਾਡਾ ਵਿਸ਼ਵਾਸ ਹੈ ਕਿ ਐਸਸੀ, ਐਸਟੀ, ਓਬੀਸੀ ਔਰ ਬਾਕੀ ਮਿਨੋਰਟੀਜ਼ ਵੀ ਜਿਹੜੇ ਆ, ਉਹ ਸੈਮੂਅਲ ਸੋਨੀ ਜੀ ਦੇ ਫੇਵਰ ਵਿੱਚ ਆਉਣਗੇ ਔਰ ਵੱਧ ਤੋਂ ਵੱਧ ਵੋਟਾਂ ਪਾਉਣਗੇ ਔਰ ਅਸੀਂ ਜਿਤਾ ਕੇ ਸੈਮੂਅਲ ਸੋਨੀ ਜੀ ਨੂੰ ਪਾਰਲੀਮੈਂਟ ਭੇਜਾਂਗੇ ਤਾਂ ਕਿ ਉਹ ਘੱਟ ਗਿਣਤੀਆਂ ਦੀਆਂ, ਪੰਜਾਬ ਦੇ, ਖਾਸ ਕਰਕੇ ਪੰਜਾਬ ਦੇ ਇਸ਼ੂਜ਼ ਬੜੇ ਨੇ ਔਰ ਉਹਨਾਂ ਨੂੰ ਐਡਰੈਸ ਕਰਨਗੇ ਜਾ ਕੇ ਪਾਰਲੀਮੈਂਟ 'ਚ, ਕਿਉਂਕਿ ਅੱਜ ਪੰਜਾਬ ਦੇ ਨਾਲ ਡਿਸਕ੍ਰਿਮੀਨੇਸ਼ਨ ਹੋ ਰਹੀ ਆ। ਪੰਜਾਬ ਦੇ ਪਾਣੀਆਂ ਦੇ ਮੁੱਦੇ ਹੈਗੇ ਨੇ, ਪੰਜਾਬ ਦੇ ਵਿੱਚ ਇਸ ਵੇਲੇ ਕਿਸਾਨਾਂ ਦੇ ਮੁੱਦੇ ਹੈਗੇ ਨੇ, ਐਮਐਸਪੀ ਦਾ ਮੁੱਦਾ ਹੈਗਾ ਔਰ ਹੋਰ ਬੜੇ ਮੁੱਦੇ ਨੇ। ਔਰ ਖਾਸ ਕਰਕੇ ਬਾਰਡਰ ਏਰੀਆ ਦੇ ਵਿੱਚ ਜਿਹੜੇ ਕ੍ਰਿਸਚੀਅਨ ਕਮਿਊਨਿਟੀ ਨੂੰ ਜਿਹੜਾ ਆ ਉਹਨਾਂ ਨਾਲ ਜਿਹੜਾ ਕੀਤਾ ਜਾ ਰਿਹਾ, ਭਿੰਨ ਭੇਦ ਕੀਤਾ ਜਾ ਰਿਹਾ, ਉਹ ਮੁੱਦਿਆਂ ਨੂੰ ਜਾ ਕੇ ਉਠਾਉਣਗੇ ਔਰ ਆਉਂਦੇ 10 ਸਾਲਾਂ ਨੂੰ ਸਾਡੀ ਕਮਿਊਨਿਟੀ ਜਿਹੜੀ ਆ ਬਹੁਤ ਰੇਜ਼ ਕਰੇਗੀ ਔਰ ਘੱਟ ਗਿਣਤੀ ਜਿਹੜੀ ਤਰੱਕੀ ਕਰਨਗੇ।
ਸਰ, ਅੱਜ ਸੱਚਮੁੱਚ ਇੱਕ ਇਤਿਹਾਸਿਕ ਦਿਨ ਸੀਗਾ ਔਰ ਤੁਸੀਂ ਦੇਖ ਲਓ, ਹਿਸਟਰੀ ਦੇ ਵਿੱਚ ਕਦੀ ਵੀ ਇਸ ਤਰ੍ਹਾਂ ਨਹੀਂ ਹੋਇਆ। ਪਰ ਮੈਂ ਆਪਣੇ ਆਪ ਨੂੰ ਸੁਭਾਗਿਆ ਸਮਝਦਾ ਜੀ, ਇੰਨੇ ਧਾਰਮਿਕ ਆਗੂ ਸਾਡੇ ਪੂਰੇ ਪੰਜਾਬ ਭਰ ਤੋਂ ਇੱਥੇ ਅੱਜ ਸ਼ਿਰਕਤ ਕੀਤੀ ਔਰ ਜਿਨ੍ਹਾਂ ਮੇਰੇ ਸਿਰ ਤੇ ਹੱਥ ਰੱਖਿਆ ਔਰ ਮੈਨੂੰ ਆਸ਼ਵਾਸਨ ਦਿੱਤਾ ਕਿ ਅਸੀਂ ਤੁਹਾਡੇ ਨਾਲ ਆ। ਔਰ ਮੈਂ ਚਾਹੁੰਦਾ ਕਿ ਜਦੋਂ ਇੰਨੇ ਲੋਕ, ਧਾਰਮਿਕ ਆਗੂ ਸਾਡੇ ਇਕੱਠੇ ਹੋ ਗਏ ਨੇ, ਸਾਰੇ ਸੰਗਠਨ ਇਕੱਠੇ ਹੋ ਗਏ ਨੇ, ਔਰ ਅੱਜ ਮੈਂ ਮਹਿਸੂਸ ਕਰਦਾ ਕਿ ਜਿੱਤ ਸਾਨੂੰ ਅੱਜ ਹੀ ਮਿਲ ਚੁੱਕੀ ਹੈ ਔਰ ਅਸੀਂ ਜਿੱਤ ਚੁੱਕੇ ਹਾਂ। ਔਰ ਅਸੀਂ ਜੋ ਮੇਰੀ ਸੇਵਾ ਲੱਗੀ ਹੈ ਕਮਿਊਨਿਟੀ ਦੇ ਵੱਲੋਂ, ਮੈਂ ਤਨਦੇਹੀ ਨਿਭਾਵਾਂਗਾ ਜੀ।